ਖਤਮਾ ਕਰਦੇ ਹੋਇਆ ਸੀਗਾ 20 ਤਰੀਕ ਨੂੰ 384 ਦਾ ਕਿ ઓਰੇਜ ਦੇ ਸੇਬੀ 240 ਦਾ ਆਈਆਰ ਰਿਪੋਰਟ ਹੈਲੈਂਟ ਕੋਲੋਂ ਰੋਕਥੀ ਮੰਗੀ ਆ ਉਹ ਵੀ ਜਿਹਦੇ ਉੱਤੇ ਪਹਿਲਾਂ ਕਈ ਮੁਕੱਦਮੇ ਜਿਹੜੇ 420 ਦੇ ਦੱਸਿਆ ਜਿਹਨੇ ਲੱਖਾਂ ਰੁਪਏ ਦੀ ਠੱਗੀ ਲੋਕਾਂ ਨਾਲ ਮਾਰੀ ਜਮਾਨਤ ਹੋ ਗਈ ਸੀ ਕੱਲ ਉਹਦੀ ਜ਼ਮਾਨਤ ਅੱਜ ਪ੍ਰਾਪਤ ਕੀਤੀ ਗਈ ਸੀਗੀ ਦੇਖੋ ਧੱਕੇ ਦੀ ਗੱਲ ਜਿਵੇਂ ਕਦੀ ਪਹਿਲੇ ਕਿਹਾ ਸੀ ਭਾਨਾ ਸਿੰਘ ਨੂੰ ਬਾਹਰ ਨਹੀਂ ਆਉਣ ਦੇਣਗੇ ਅੱਜ 11 ਵਜੇ ਜ਼ਿਲ੍ਹਾ ਪਟਿਆਲੇ ਦੀ ਪੁਲਿਸ ਨੂੰ ਲੈ ਗਈ ਆ ਕੇ ਅਦਰ ਥਾਣੇ ਦੇ ਵਿੱਚ ਮੁਕੱਦਮਾ ਨੰਬਰ 8 379 ਬੀ ਦਾ ਮੁਕੱਦਮਾ ਇੱਕ ਹੋਰ ਦਿੱਤਾ ਕਹਿੰਦਾ ਮੁਕੱਦਮਾ ਚੈਨੀ ਖੋਣ ਦਾ ਮੁਕੱਦਮਾ ਵੀ ਭਾਨੇ ਨੇ ਚੈਨੀ ਕੋਈ 382 ਬੀ ਉਹਦਾ ਮੁਕੱਦਮਾ ਇੱਕ ਦੋ ਭਾਨੇ ਦੇ ਉੱਤੇ ਸਦਰ ਕਣਾ ਪਟਿਆਲਾ ਚ ਦਰਖਾਸਤ ਕਰਕੇ ਅੱਜ ਮੇਰੇ ਕੋਲੋਂ ਕਰਕੇ ਗੇਰਾਵੇ ਜੇਲ੍ਹ ਚੋਂ ਜਾ ਕੇ ਫਿਰ ਪ੍ਰੀਸ਼ ਕਰਕੇ ਪਟਿਆਲਾ ਅਦਾਲਤ ਸੁਪਦਰ ਮਾਰਡ ਤੇ ਹੁਣ ਇਹ ਪਟਿਆਲਾ ਸੀ ਸਟਾਫ ਦੇ ਵਿੱਚ ਕੀ ਕਰਦੇ ਇਹ ਨਾਂ ਦੇ ਨਾਂ ਚ ਕਿ ਤੁਸੀਂ ਆਪ ਸਾਹ ਦਾ ਆਪ ਸੋਚ ਲਓ ਚੈਨੀ ਕੋਲ ਦਾ ਪਰਚਾ ਭਾਨੇ ਜੇ ਤਾਂ ਮਾੜੀ ਮੋਟੀ ਵੀ ਬਾਈ ਕੰਕ ਗਾਇਟ ਬਚੀ ਆ ਗੁੱਸਾ ਰੋ ਹੈਗਾ ਯਾਰ 29 ਤਰੀਕ ਨੂੰ ਪੋਰਟੋਨ ਦੇ ਕੱਟ ਰੱਖਿਆ ਤੇ ਪਿੰਡ ਮੁਕਦਮਾ ਦਰਜ ਹੋਇਆ ਸੀਗਾ 20 ਤਰੀਕ ਨੂੰ 384 ਦਾ ਕਿ ਉਹਨੇ ਕਿਸੇ ਬੀਬੀ ਕੋਲੋਂ 10000 ਰੁਪਿਆ ਏਜੰਟ ਕੋਲੋਂ ਫਰौती ਮੰਗੀ ਆ ਉਹ ਬੀਬੀ ਜਿਹਦੇ ਉੱਤੇ ਪਹਿਲਾਂ ਕਈ ਮੁਕਦਮੇ ਜਿਹੜੇ 420 ਦੇ ਦਰਜ ਐ ਜਿਨੇ ਲੱਖਾਂ ਰੁਪਿਆ ਦੀ ਠੱਗੀ ਲੋਕਾਂ ਨਾਲ ਮਾਰੀ ਆ ਉਹਦੀ ਜ਼ਮਾਨਤ ਹੋ ਗਈ ਸੀ ਕੱਲ ਉਹਦੀ ਜ਼ਮਾਨਤ ਅੱਜ ਭਰਾ ਦਿੱਤੀ ਗਈ ਸੀਗੀ ਭਾਨਾ ਸਿੱਧੂ ਮਲੇਰਕੋਟਲੇ ਜਿਲ੍ਹੇ ਵਿੱਚ ਬੰਦ ਸੀ ਸੋ ਜੇ ਦੇਖੋ ਧੱਕੇ ਦੀ ਗੱਲ ਜਿਵੇਂ ਕਿ ਅਸੀਂ ਪਹਿਲਾਂ ਹੀ ਕਿਹਾ ਸੀਗੇ ਭਾਨਾ ਸਿੱਧੂ ਨੂੰ ਇਹ ਬਾਹਰ ਨਹੀਂ ਆਉਣ ਦੇਣਗੇ ਅੱਜ 11 ਵਜੇ ਜ਼ਿਲ੍ਹਾ ਪਟਿਆਲੇ ਦੀ ਪੁਲਿਸ ਉਹਨੂੰ ਲੈ ਗਈ ਆ ਕੇ ਸਦਰ ਥਾਣੇ ਦੇ ਵਿੱਚ ਮੁਕੱਦਮਾ ਨੰਬਰ 8 379 ਬੀ ਦਾ ਮੁਕੱਦਮਾ ਇੱਕ ਹੋਰ ਦੇਤਾ ਕਹਿੰਦਾ ਮੁਕੱਦਮਾ ਚੈਨੀ ਖੋਣ ਦਾ ਮੁਕਦਮਾ ਵੀ ਭਾਨੇ ਨੇ ਚੈਨੀ ਖੋਹੀ ਆ 379 ਵੀ ਖੋ ਦਾ ਮੁਕਦਮਾ ਇੱਕ ਭਾਨੇ ਦੇ ਉੱਤੇ ਸਦਰ ਥਾਣਾ ਪਟਿਆਲਾ ਚ ਦਰਜ ਕਰਕੇ ਅੱਜ ਮਲੇਰ ਕੋਲੋਂ ਤੜਕੇ 11 ਵਜੇ ਜੇਲ੍ਹ ਤੋਂ ਲਾ ਜਾ ਕੇ ਤੇ ਪੇਸ਼ ਕਰਕੇ ਪਟਿਆਲਾ ਅਦਾਲਤ ਚ ਉਹਦਾ ਰਿਮਾਂਡ ਫੇਰ ਲੈ ਲਿਆ ਜਿਸ ਤਰੀਕੇ ਨਾਲ ਪਹਿਲਾਂ ਸੀਐਸਟਾਫ ਦੇ ਵਿੱਚ ਉਹਨੂੰ ਲੰਗਾ ਕਰਕੇ ਉਹਦੀ ਕੁੱਟਮਾਰ ਕੀਤੀ ਉਹਦੇ ਪਾਣੀ ਪਾਇਆ ਉਹਦੀ ਵੀਡੀਓ ਬਣਾ ਕੇ ਮੁੱਖ ਮੰਤਰੀ ਨੂੰ ਭੇਜੀਆਂ ਹੁਣ ਇਹ ਪਟਿਆਲਾ ਸੀਐਸਟਾਫ ਦੇ ਵਿੱਚ ਕੀ ਕਰਨਗੇ ਆਨਲਾਈਨ ਦਿਨਾ ਚ ਵੀ ਤੁਸੀਂ ਆਪ ਹਿਸਾਬ ਲਾ ਲਿਓ ਆਪ ਸੋਚ ਲਿਓ ਪੰਜਾਬ ਦੇ ਲੋਕੋ ਤੁਹਾਡੇ ਸਾਹਮਣੇ ਜੋ ਹੋ ਰਿਹਾ ਤੁਹਾਡੇ ਸਾਹਮਣੇ ਹੋ ਰਿਹਾ ਆਪਾਂ ਦੇਖ ਰਹੇ ਹਾਂ ਵੀ ਕਿਵੇਂ ਚੈਨੀ ਖਊਗਾ ਭਾਨਾ ਚੈਨੀ ਖਾਣ ਦਾ ਪਰਚਾ ਭਾਨੇ ਤੇ ਹੁਣ ਇੱਥੋਂ ਦਾ ਸਾਫ ਨਜ਼ਰ ਆਉਂਦਾ ਨਾ ਸਾਫ ਸਮਝ ਆਉਂਦੀ ਹੈ ਗੱਲ ਦੀ ਜਿਹੜੇ ਕਈ ਆਮ ਆਦੀ ਪਾਰਟੀ ਦੇ ਹਮਾਇਤੀ ਚੀਕਾ ਮਾਰਦੇ ਰੌਲਾ ਪਾਉਂਦੇ ਸੀ ਕਿ ਇਹ ਤਾਂ ਜੀ ਆ ਜਾਂਨੇ ਪਰਚਾ ਕਰਾਤਾ ਜੀ ਹੋਸਾਲਾ ਭਾਨੇ ਨੇ ਲੈ ਲੈ ਹੁਣ ਜੀ ਪੈਸੇ ਮੰਗਲੇ ਹੋਣ ਜੀ ਹੁਣ ਭਾਨੇ ਨੇ ਐ ਵੀ ਕਰੀ ਹਾਂ ਚੈਨੀਆਂ ਵੀ ਖੋਲੀਆਂ ਹੋਣਗੀਆਂ ਤੁਸੀਂ ਤਾਂ ਉਹ ਲੋਕਾਂ ਇੱਥੇ ਚਾਹੇ ਮਰਵਾਈ ਵੀ ਜਾਂਦਾ ਮੁੰਡਿਆਂ ਨੂੰ ਤੇ ਜੇਲਾਂ ਜੀ ਵੀ ਸਤਾਈ ਜਾਂਦਾ ਕਟਾਈ ਵੀ ਜਾਂਦਾ ਜਲੀਲ ਵੀ ਕਰਾਈ ਜਾਂਦਾ ਉਹਨਾਂ ਦੀਆਂ ਵੀਡੀਓ ਨੰਗੀਆਂ ਵੀ ਬਣਾਈ ਜਾਂਦਾ ਤੁਸੀਂ ਨਹੀਂ ਮੰਨਣਾ ਤੂੰ ਇੱਕੋ ਹੀ ਰੱਟ ਲਾਈ ਰੱਖਣੀ ਆ ਕੇ ਨਾਲ ਦਾ ਮੁੱਖ ਮੰਤਰੀ ਨਹੀਂ ਹੋਇਆ ਇੱਕ ਪਾਸੇ ਅਜੇ ਬਿਆਨ ਦੇ ਕੇ ਗਿਆ ਪਟਿਆਲੇ ਆਪਣੇ ਲੁਧਿਆਣੇ ਕਿ ਸਾਡੇ ਭਾਈ ਤੀਜੇ ਮਹੀਨੇ ਦੇ ਵਿੱਚ ਖੁਸ਼ਖਬਰੀ ਆਉਣ ਵਾਲੀ ਹੈ ਸਾਡੇ ਘਰ ਕੋਈ ਨਵਾਂ ਬੱਚਾ ਆਉਣ ਵਾਲਾ ਹੈ ਮੁੰਡਾ ਜਾਂ ਕੁੜੀ ਆਸੀ ਉਹ ਟੈਕਟ ਨਹੀਂ ਕਰਾਵਾਂਗੇ ਅਸੀਂ ਕਹਿੰਦੇ ਆ ਕਿ ਹਰ ਬੰਦੇ ਦੇ ਹਰ ਇਨਸਾਨ ਦੇ ਘਰੇ ਬੱਚਾ ਹੋਣਾ ਚਾਹੀਦਾ ਹਰ ਇਨਸਾਨ ਨੂੰ ਚਾਹ ਹੁੰਦਾ ਖੁਸ਼ੀ ਹੁੰਦੀ ਹੈ ਬੱਚੇ ਦੀ ਤੇਰਾ ਵਿਆਹ ਹੋਇਆ ਭਾਈ ਤੇਰੇ ਜਵਾਕ ਹੋਣਾ ਚਾਹੀਦਾ ਵਿਆਹ ਹੋਇਆ ਜਵਾਕ ਵੀ ਹੋਣਾ ਹੀ ਸੀ ਪਰ ਤੂੰ ਲੋਕਾਂ ਦੇ ਜਵਾਕਾਂ ਨਾਲ ਕੀ ਕਰ ਰਿਹਾ ਸੋਚਣ ਵਾਲੀ ਗੱਲ ਆ ਕੀ ਪਹਾਨਾ ਕਿ ਇਹਦਾ ਪੁੱਤ ਨਹੀਂ ਇਹਦਾ ਭਰਾ ਨਹੀਂ ਇਹਦਾ ਬੱਚਾ ਨਹੀਂ ਉਹਦੀ ਮਾਂ ਵੀ ਮਰੀ ਵੀ ਐ ਉਹਦਾ ਇਕੱਲਾ ਪਿਓ ਹੀ ਐ ਘਰੇ ਭਰਾ ਹੀ ਐ ਜਿਹਨੂੰ ਤੂੰ ਨੰਗੇ ਕਰਾ ਕਰਾ ਕੇ ਸੀਐਸਟਾਫਾਂ ਦੇ ਵਿੱਚ ਉਹਨੂੰ ਕਟਾਰ ਰਿਹਾ ਉਹਦੀਆਂ ਵੀਡੀਓ ਬਣਾ ਕੇ ਦੇਖ ਰਿਹਾ ਵੀਡੀਓ ਕਾਲ ਤੇ ਦੇਖ ਰਿਹਾ ਵੀ ਕੁੱਟ ਰਿਹਾ ਕਿ ਨਹੀਂ ਕੁੱਟ ਰਿਹਾ ਕੀ ਸਾਡੇ ਪੰਜਾਬ ਦੇ ਲੋਕਾਂ ਦੀ ਜਮੀਰ ਜਾਂਦੀ ਹੈਗੀ ਆ ਕਿ ਇਹਨਾਂ ਗੱਲਾਂ ਦਾ ਜਵਾਬ ਇੱਥੋਂ ਮੰਗਣਗੇ ਜੇ ਤਾਂ ਮਾੜੀ ਮੋਟੀ ਵੀ ਬਾਈ ਅਣਖ ਗਾਇਰ ਤੋਂ ਅੰਦਰ ਬਚੀ ਆ ਕੋਈ ਗੁੱਸਾ ਰੋ ਹੈਗਾ ਯਾਰ ਤਾਂ 29 ਤਰੀਕ ਨੂੰ ਕੋਰਟ ਦੋਨੇ ਇਕੱਠ ਰੱਖਿਆ ਤੇ ਪਿੰਡ ਪਹੁੰਚੋ ਰਾਤ ਨੂੰ ਪਹੁੰਚੋ ਤੇ ਨਹੀਂ ਭਾਨੇ ਦੇ ਇੱਥੋਂ ਜਮਾਨ ਤੋਂ ਦੋ ਪਰਚੇ ਹੋਰ ਉੱਤੋਂ ਉਹ ਚਾਰ ਹੋਰ ਆਹੀ ਕੁਝ ਚੱਲੀ ਜਾਊਗਾ ਖੇਰਿਆਲੀ ਅੱਜ ਖੇਰਿਆਲੀ ਹੋਣੀ ਆ ਬਿਲਕੁਲ ਖੈਰ ਨਾ ਵੀ ਇਹੀ ਹੋਇਆ ਇੱਕ ਪਰਚੇ ਜਮਾਨਤ ਹੋਈ ਦੂਜਾ ਦੇਤਾ ਉਥੋਂ ਜਮਾਨਤ ਹੋਈ ਉਹ ਜਮਾਨਤ ਰੱਦ ਕਰਾਉਣ ਦੀ ਖਾਤਰ ਭੰਤ ਜਮਾਨਤ ਵਾਗਿਆ ਸੀ ਸੁਪਰੀਮ ਕੋਰਟ 5 ਕਰੋੜ ਰੁਪਇਆ ਭੰਤ ਜਮਾਨਤ ਨੇ ਸਖਪਾਲ ਸਿੰਘ ਖੈਰੀ ਦੀ ਜਮਾਨਤ ਹੋਈ ਹਾਈ ਕੋਰਟੋਂ ਰੱਦ ਕਰਾਉਣ ਲਈ ਸੁਪਰੀਮ ਕੋਰਟ ਤੱਕ ਲਾਇਆ ਉਹ ਵਕੀਰ ਕੀਤੇ ਆ ਨੇ ਦਿੱਲੀੋਂ ਲਿਆ ਕੇ ਹਾਲਾਂਕਿ ਪੰਜਾਬ ਸਰਕਾਰ ਕੋਲੇ ਐਡਵੋਕੇਟ ਜਨਰਲ ਤੋਂ ਲੈ ਕੇ 250 ਵਕੀਲਾਂ ਦੀ ਟੀਮ ਹੈ ਪਰ ਦਿੱਲੂਆਂ ਉਹ ਵਕੀਲ ਲਿਆਂਦੇ ਜਿਹੜੇ 1 ਘੰਟੇ ਦੀ 10 ਤੋਂ 15 ਲੱਖ ਰੁਪਇਆ ਫੀਸ ਲੈਂਦੇ ਆ ਵੀ ਖੈਰਾ ਕਿਸ ਤਰੀਕੇ ਨਾਲ ਬਾਹਰ ਨਾ ਆ ਜੇ 5 ਕਰੋੜ ਰੁਪਇਆ ਲੱਗਿਆ ਉਹ ਤੇ ਉਹ ਪੈਸੇ ਕਿੱਥੋਂ ਲੈ ਪੰਜਾਬ ਦੇ ਖਜ਼ਾਨੇ ਚੋਂ ਸਾਡੇ ਵਰਗੇ ਲੋਕ ਸਾਡੇ ਵਰਗੇ ਬੰਦੇ ਖੈਰਾ ਹੋਵੇ ਭਾਨਾ ਹੋਵੇ ਮੈਂ ਹੋਵਾਂ ਜੇ ਕੋਈ ਆਵਾਜ਼ ਬੁਲੰਦ ਕਰਦੇ ਆ ਇਹਨਾਂ ਨੂੰ ਸਵਾਲ ਕਰਦੇ ਆ ਲੋਕ ਮਾਰੂ ਨੀਤੀਆਂ ਪੰਜਾਬ ਮਾਰੂ ਨੀਤੀਆਂ ਦੇ ਉੱਤੇ ਇਹਨਾਂ ਨੂੰ ਸਵਾਲ ਕਰਦੇ ਆ ਜੋ ਫਯੂਲ ਪਰ ਇਹ ਸਾ ਪੰਜਾਬ ਦਾ ਪਾਣੀ ਨੂੰ ਬਹਾਇਆ ਜਾ ਰਿਹਾ ਹੈ 62000 ਕੋਟ ਰੁਪਇਆ ਚੱਕ ਕੇ ਪੰਜਾਬ ਦਾ ਉਹ ਮਸ਼ਹੂਰੀਆਂ ਤੇ ਐਡਾਂ ਖਿੱਚੇ ਜਾ ਰਹੇ ਹੈ ਉਹ ਵਿਆਹਾਂ ਤੇ ਖਰਚੇ ਖਿੱਚੇ ਜਾ ਰਹੇ ਹੈ ਉਹ ਦੂਜੇ ਸੂਬਿਆਂ ਦੇ ਵਿੱਚ ਤੇਲ ਫੁਕਿਆ ਜਾ ਰਿਹਾ ਜਿਹੜਾ ਜਾਣਾ ਸੀ ਪੰਜਾਬ ਦੇ ਪੈਸੇ ਦਾ ਬਾਹਰਲੇ ਬੰਦਿਆਂ ਨੂੰ ਇੱਥੇ ਨੌਕਰੀਆਂ ਤੇ ਬਿਠਾਇਆ ਜਾ ਰਿਹਾ ਹੈ ਚਿੱਟਾਮ ਇੱਥੇ ਹੁਣੀ ਇੱਥੇ ਮਿਊਸਪਲ ਕਮੇਟੀ ਦੇ ਵਿੱਚ ਜਈ ਰੱਖਣੇ ਆ ਉਹਦਾ ਪੇਪਰ ਹੋ ਕੇ ਸਾਡਾ 20 ਤਰੀਕ ਨੂੰ ਤੇ ਸਾਰਾ ਪੇਪਰ ਹਰਿਆਣੇ ਚ ਲੀਕ ਹੋਇਆ ਤੇ ਹਰਿਆਣੇ ਦੇ ਬੰਦੇ ਸਿਲੈਕਟ ਹੋਣਗੇ ਆ ਪਰਸੋ ਫੇਰ ਪੇਪਰ ਹੋਣਾ ਆਪਣਾ ਅਸਿਸਟੈਂਟ ਸੁਪਰਡੈਂਟ ਦਾ ਜਿਹੜੇ ਰੱਖਦੇ ਆ ਐਸਐਹ ਸੁਪਰਡੈਂਟ ਮਿਸਪੈਲਟੀਆਂ ਦੇ ਵਿੱਚ ਉਹ ਪੇਪਰ ਵੀ ਤੁਸੀਂ ਦੇਖ ਲਓ ਤੇ ਹਰਿਆਣੇ ਚ ਲੀਕ ਹੋ ਜਾਂਦਾ ਹਰਿਆਣੇ ਦੀਆਂ ਕੰਪਨੀਆਂ ਬਾਹਰ ਦੀਆਂ ਕੰਪਨੀਆਂ ਪੇਪਰ ਲੈਂਦੀਆਂ ਉਹ ਪਹਿਲਾਂ ਲੀਕ ਕਰਕੇ ਆਪਣੇ ਬੰਦਿਆਂ ਨੂੰ ਪੇਪਰ ਦੱਸ ਦਿੰਦੀਆਂ ਉਹੀ ਬੰਦੇ ਸਿਲੈਕਟ ਹੋ ਜਾਂਦੇ ਆ ਅਸੀਂ ਨਾ ਪੁੱਛਗੇ ਵੀ ਪੰਜਾਬ ਦੇ ਨੌਜਵਾਨਾਂ ਦਾ ਹੱਕ ਤੂੰ ਮਾਰ ਰਿਹਾ